ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ।
32 ਤਰੀਕ ਦਿਨ।
ਅੱਜ ਦੀ ਵੀਡੀਓ ਤਰੀਕ ਹੈ ਕਿ 5 ਤਰੀਕ, ਦਿਨ ਸੋਮਵਾਰ ਆ, 2025 ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈ, ਤੁਸੀਂ ਪੈਸੇ ਲਾਉਣੇ ਆ ਜੀ। ਸੂਏ ਸਾਏ ਨਾਗ ਆ ਤਿੰਨੇ ਹੀ, ਤੁਸੀਂ ਆ ਦੋ ਟਾਈਮ ਚੋਲੋ ਭਰਾ ਚਲੋ, ਤਿੰਨ ਟਾਈਮ ਤੁਹਾਡੇ ਚੋਣ ਤੇ ਆ, ਤੁਸੀਂ ਚੋ ਕੇ ਲਿਜਾ ਸਕਦੇ ਹੋ ਜੀ।
ਹਾਂਜੀ ਬਿਲਕੁਲ।
ਬਾਕੀ ਜਾਣਕਾਰੀ ਬਾਈ ਤੋਂ ਲੈ ਲੈਣਾ ਕੀ ਦੁੱਧ ਬਾਅਦ ਆ ਤੇ ਕਿਹੜਾ ਸੂਆ ਵਾ। ਬਾਈ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾ। ਸਭ ਤੋਂ ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗੇਣਾ, ਤਹਿਸੀਲ ਬਾਘਾ ਪੁਰਾਣਾ।
ਨਾਮ ਦੱਸ ਦੇ ਬਾਈ, ਉਹ ਜਾਣਦਾ ਹੀ ਆ ਜੀ। ਠੀਕ ਆ ਬਾਈ, ਤਿੰਨ ਵੜਾ ਅੱਜ।
ਤਿੰਨ ਵੜਾਂ ਜੀ, ਬਿਲਕੁਲ ਗੱਲ ਤੁਸੀਂ ਸਹੀ ਕਹਿੰਦੇ ਆ ਹਰ ਵੀਡੀਓ ਤੋਂ, ਮਤਲਬ ਇਹ ਮਨ ਖੁਸ਼ ਵਾਲੀ ਗੱਲ ਹੈ।
ਹਾਂਜੀ ਬਾਈ, ਠੀਕ।
ਤੁਹਾਡਾ ਕੰਮ ਆ ਵਿਖਾਉਣਾ, ਸਾਡਾ ਕੰਮ ਆ ਮਾਲ ਦੇਣਾ।
ਹਾਂਜੀ ਬਾਈ, ਠੀਕ ਹੈ ਜੀ,
ਗਲਤ ਦੇ ਦਈਏ, ਚੰਗਾ ਦੇ ਦਈਏ, ਪ੍ਰਮਾਤਮਾ ਵੇਂਹਦਾ।
ਠੀਕ ਹੈ ਜੀ।
ਪਰ ਅਸੀਂ ਇਹਨੇ ਵੀ ਅੱਗੇ ਵੀ ਮੈਂ ਗੱਲ ਕਹਿੰਦਾ ਵੀ ਆਨਲਾਈਨ ਬੰਦ ਕਰ ਦਿਓ ਭਾਈ ਸਾਹਿਬ, ਹਰੇਕ ਵੀਡੀਓ 'ਚ ਕਹਿੰਦਾ ਤੇ ਤੁਸੀਂ ਮਤਲਬ ਆਨਲਾਈਨ ਕਰੋ ਬੰਦ, ਇਹ ਤੋਂ ਡੇਅਰੀ ਦਾ ਪੀਓ ਤੇ ਜਾਂ ਨਾ ਪੀਓ, ਚਾਹ ਛੱਡ ਦਿਓ।
ਆਪਣਾ ਹਰੇਕ ਵੀਡੀਓ 'ਚ ਕਿਹਾ ਹੁੰਦਾ ਨਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਪਰ ਸੌਰੀ, ਦੁੱਧ ਨੂੰ ਸਰਦਾ ਤਾਂ ਹੁੰਦਾ ਨਹੀਂ ਗਾ, ਚਾਹ ਪੁੱਕ ਨਹੀਂ ਛੱਡਦੇ, ਦਹੀਂ ਲੱਸੀ ਦੇ ਬਿਨਾਂ ਨਹੀਂ ਸਰਦਾ, ਪਰ ਆ ਕੇ ਲਓ।
ਅੱਛਾ ਜੀ,
ਸਾਡੇ ਪਸ਼ੂ ਸਹੀ ਕਰਕੇ ਤਾਂ ਤੁਹਾਨੂੰ ਗੁਜ਼ਾਰਿਸ਼ ਕਰਦੇ ਆ, ਸਾਵਧਾਨ ਰਹੋ ਠੱਗੀ ਤੋਂ।
ਅੱਛਾ ਜੀ,
ਪੈਸੇ ਪਾਉਣੇ ਬਹੁਤ ਔਖੇ, ਪੈਸਿਆਂ ਦੇ ਬਾਬਤ ਆਪਾਂ ਜਵਾਕਾਂ ਨੂੰ ਦੇਸ਼ਾਂ ਦੇਸ਼ਾਂ ਦੇ ਵਿੱਚ ਭੇਜ ਦਿੰਦੇ ਆ, ਜ਼ਮੀਨਾਂ ਵੇਚ ਕੇ, ਘਰ ਵੇਚ ਕੇ, ਪੈਸੇ ਦੀ ਖਾਤਰ।
ਠੀਕ ਹੈ ਜੀ, ਠੀਕ ਹੈ ਜੀ,
ਪੜ੍ਹਾਈ ਪੜੂਈ ਤਾਂ ਤੁਹਾਨੂੰ ਪਤਾ ਫਾਰਮੈਲਟੀਆਂ, ਸਿਰਫ ਪੈਸੇ ਦੀ ਬਾਬਤ ਆਪਦਾ ਮੋਹ ਤੋੜ ਕਰ ਲੈਂਦੇ, ਜਿਹੜੇ ਨਾਲ ਦੇ ਢਿੱਡੋਂ ਕੱਢੇ ਹੁੰਦੇ, ਜੰਮੇ ਹੁੰਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਪੈਸੇ ਦੀ ਬਾਬਤ ਬਹੁਤ ਕੁਛ ਕਰਦੇ ਆ, ਬੜਾ ਕੁਛ ਕਰਦੇ ਪੈਸੇ ਦੀ ਬਾਬਤ।
ਠੀਕ ਹੈ ਜੀ, ਠੀਕ ਹੈ ਜੀ,
ਪੈਸਾ ਸਭ ਤੋਂ ਔਖਾ ਬਣਦਾ, ਸਭ ਤੋਂ ਪੈਸਾ ਔਖਾ ਜ਼ਿਆਦਾ ਬਣਦਾ। ਮੇਰੀ ਗੱਲ ਧਿਆਨ ਨਾਲ ਸੁਣਿਆ ਕਰੋ ਤੇ ਵੀਰ ਮੇਰੇ ਤੁਸੀਂ ਠੱਗੀ ਦੇ ਸ਼ਿਕਾਰ ਨਾ ਬਣੋ।
ਠੀਕ ਹੈ ਜੀ,
ਮੈਂ ਇਹੋ ਤੁਹਾਨੂੰ ਬੇਨਤੀ ਕਰਦਾ, ਸਾਰੇ ਮੈਨੂੰ ਤਾਂ ਇੱਕੋ ਜਿਹੇ ਆਪਦੇ ਆਪਦੇ ਲੱਗਦਾ ਸਾਰਾ ਮੁਲਕ, ਜਿਹੜਾ ਭੈਣ ਭਰਾ ਮੇਰੀ ਵੀਡੀਓ ਵੇਂਹਦਾ।
ਠੀਕ, ਠੀਕ ਹੈ ਜੀ,
ਤੇ ਮਤਲਬ ਕਿ ਤੁਹਾਨੂੰ ਇਹੀ ਬੇਨਤੀ ਕਰਦਾ ਵਾਰ-ਵਾਰ, ਆਨਲਾਈਨ ਪਸ਼ੂ ਬੰਦ ਕਰ ਦਿਓ।
ਠੀਕ ਹੈ ਜੀ, ਠੀਕ ਹੈ। ਤਿੰਨ ਵੜਾ ਅੱਜ।
ਅੱਜ ਤਿੰਨ ਵੜਾਂ ਜੀ, ਇਹ ਸੂਈ ਆ।
ਠੀਕ ਆ ਬਾਈ, ਕੱਲ੍ਹ ਦੀ ਸੂਈ ਆ ਜੀ।
ਹਾਂਜੀ, ਕੱਲ ਦੀ ਸੂਈ ਆ, ਨਾੜੂਆ ਨਾਲ ਆ, ਬੱਚਾ ਨਾਲ ਆ, ਠੀਕ ਆ ਜੀ।
ਬੱਚਾ ਕਿ ਵੱਛੀ ਮਗਰ?
ਦੁੱਧ ਬੋਲਾ ਫਟੂਗਾ, ਵੱਛਾ ਜੀ ਵੱਛਾ।
ਠੀਕ ਹੈ ਜੀ, ਆਹ ਤਾਂ ਹੋਈ ਨਾ ਗੱਲ, ਫਟੂਗਾ ਜਿਹੜਾ।
ਮੰਨ ਲਓ 3.5 4 ਕਿਲੋ ਥਣੇ ਝੱਗ 4 ਕਿਲੋ ਕੱਢ ਲਿਆ।
ਠੀਕ ਹੈ ਜੀ,
ਬੱਚਾ ਰੰਗਾਤਾ, ਮੈਂ ਮਿਲਕ ਫੀਵਰ ਹੋ ਜੂ, ਵਿਹਲੀ ਨਹੀਂ ਕੀਤੀ।
ਠੀਕ ਹੈ ਜੀ,
10-12 ਕਿਲੋ ਦੇ ਕਰੀਬ ਹੈਗਾ, 12 ਕਿਲੋ ਦੇ ਬੋਲਾ 11 ਕਿਲੋ ਹੋਵੇ, 10 ਤੋਂ ਉੱਪਰ ਹੈ, ਕਿਉਂਕਿ ਮੇਲੀ ਕੀਤੀ ਨਹੀਂ ਹਲੇ, ਕੱਲ ਸੂਈ ਆ, ਮਿਲਕ ਫੀਵਰ ਹੋ ਜਾਂਦਾ।
ਠੀਕ ਹੈ ਜੀ, ਠੀਕ ਠੀਕ ਹੈ, 10 ਤੋਂ ਉੱਪਰ। ਠੀਕ ਹੈ ਜੀ।
ਇਹ ਮੇਰੇ ਭੈਣ ਭਰਾ ਨੂੰ ਪਤਾ ਵੀ ਪਸ਼ੂ ਨਵਾਂ ਨਵਾਂ ਨਾ ਤਾਂ ਕੁਛ ਪੈਂਦਾ, ਹਾਂ ਇਹਨੂੰ ਕਾੜੇ ਕੂੜੇ ਪੈਣਗੇ 2-4 ਦਿਨ ਮਗਰੋਂ, ਇਹਨੂੰ ਸਮਾਨ ਪਊਗਾ ਲੇਟੀ ਦੇ ਦੁੱਧ ਜਿੰਨਾ ਮਰਜ਼ੀ ਮਹਿਰ ਦਾ ਦੁੱਧ ਲੈ ਲਿਓ।
ਹਾਂਜੀ, ਚਾਰ ਕੁ ਡੰਗ, ਚਾਰ ਪੰਜ ਡੰਗ ਨਹੀਂ ਵਿਹਲਾ ਹੁੰਦਾ। ਠੀਕ ਹੈ ਜੀ,
ਇਹ ਕ੍ਰੋਸ ਪੰਨ ਦੇ ਵਿੱਚ ਹੈ।
ਠੀਕ ਹੈ ਜੀ, ਠੀਕ ਹੈ, ਤੋਰ ਲਈ।
ਹਾਂਜੀ
ਲਓ ਵੀ ਦੋਸਤੋ, ਬਾਈ ਕਹਿੰਦਾ ਕੱਲ੍ਹ ਦੀ ਸੂਈ ਹੈਗਾ, ਥੱਲੇ ਇਹਦੇ ਬੋਲਾ ਹੋਊਗਾ 4 ਕਿੱਲੋ। ਇਹ ਮੈਂ ਕੱਢਿਆ ਪਿਆ ਬੱਚਾ ਰਜਾ ਕੇ, ਤੁਸੀਂ ਦੁੱਧ 10 ਕਿੱਲੋ ਤੋਂ ਉੱਪਰ ਉੱਪਰ ਮੰਨ ਲਓ ਤੁਸੀਂ। ਜਿਵੇਂ ਹਵਾਨਾ ਬਾਈ ਕਹਿੰਦਾ ਖਾਲੀ ਨਹੀਂ ਕੀਤੀ, ਹਵਾਨਾ ਵਾ ਉਵੇਂ ਬੋਲਾ ਲੱਗਦਾ ਹੋਊਗਾ ਵੀ, ਕਿਉਂਕਿ ਹਵਾਨਾ ਬਹੁਤ ਚੰਗਾ ਵਾ।
ਤਾਜੀ ਸੂਈ ਆ ਕਿ ਤੁਹਾਨੂੰ ਤਾਂ ਹੀ ਆ ਮਾੜੀ ਜੀ ਲੱਗਦੀ ਹੈਗੀ, ਜੋ ਚਾਦਰ ਪੱਠੇ ਬੜੇ ਚੱਕ ਲੈ ਭਰ ਜਾਣਾ ਵੈੜ ਨੇ। ਕਰਾਓ ਸਾਂਗਾ, ਦੁੱਧ ਵੀ ਚਿੱਟਾ ਮੱਝਾਂ ਵਰਗਾ।
ਭਾਈ ਜੀ ਦਾ ਪਤਾ ਵੀ ਤੈਂ ਮਾਰ ਗਈ ਹੈ।
ਹਾਂ, ਤੈਂ ਪਸ਼ੂ ਕਿਰਾ ਦਾ ਬਾਈ ਤਾਜ਼ਾ ਸੂਇਆ ਪਸ਼ੂ ਮਾਰਦਾ ਹੀ ਆ। ਕੱਲ ਦੀ ਸੂਈ ਆ, ਗੁਲਾਬੀ ਥਾਣਾ, ਚਾਰ ਹੀ ਥਾਣਾ, ਕੋਈ ਫੋਟ ਛਾਂਗ ਨਹੀਂ ਗੀ। ਹੱਥ ਦੀ ਚਵਾਈ ਵਾਲੇ ਸੋਹਣੇ ਥਾਣਾ ਗਾ। ਹਵਾਨਾ ਬਹੁਤ ਚੰਗਾ, ਦੁੱਧ ਪਾ ਦੂਗੀ 15 14 15 ਕਿਲੋ ਆਰਾਮ ਨਾਲ ਹੀ ਇਹ।
ਉਹ 18 ਕਹਿੰਦੇ, ਮੈਂ ਨਹੀਂ 18 ਕਹਿੰਦਾ।
ਹਾਂ ਬਾਬਾ ਦੋਸਤੋ ਬਈ ਮੈਂ ਵੀ ਤੁਹਾਨੂੰ 4 14 15 ਕਿਲੋ, ਮੈਂ ਤੁਹਾਨੂੰ ਕਹਿੰਦਾ ਨਹੀਂ ਵੀ ਦੁੱਧ 20 ਕਿਲੋ ਦੇ ਦੂਗੀ ਇਹ, ਕਿਉਂਕਿ ਬਾਕੀ ਤੁਹਾਡੀ ਸੇਵਾ ਸੰਭਾਲ ਤੇ ਆ, ਤੁਸੀਂ ਉਹਦੇ ਤੋਂ ਕਿੰਨਾ ਲੈ ਸਕਦੇ ਆ ਜੀ। ਸੋਹਣੀ ਵਹਿੜ ਆ ਗਈ, ਕੱਲ ਦੀ ਸੂਈ ਆ। ਮਗਰ ਦੇ ਬੱਚਾ ਕਿ ਵੱਛੀ ਬਾਈ?
ਬਾਈ ਬੱਚਾ ਬੱਚਾ, ਜੇਰ ਜੂਰ ਪ੍ਰੋਪਰ ਪਈ ਹੈ, ਜੇਰ ਦੀ ਜ਼ਿੰਮੇਵਾਰੀ ਫੁੱਲ ਹੈ।
ਠੀਕ ਹੈ ਜੀ। ਲਓ ਜੀ ਦੋਸਤੋ, ਜੇਰ ਜੱਪੇ ਦੇ ਬਾਈ ਕਹਿੰਦਾ ਫੁੱਲ ਆ ਗਈ।
ਹਾਂਜੀ, ਆਪਣੇ ਹਾਂ ਚੋ ਛੀ
ਇਹ ਸੋਹਣੇ ਥਾਣਾ, ਚਾਰ ਥਾਂ ਸਾਨੂੰ ਦੋਨਾਂ ਪਾਸੇ ਤੁਹਾਨੂੰ ਦਿਖਾਤੇ ਆਗੇ। ਬਾਕੀ ਕਿਉਂਕਿ ਸੱਜਾ ਸੂਇਆ ਬਹੁਤ ਤੈ ਮਾਰ ਜਾਂਦਾ ਵਾ।
ਸੱਜਰ ਪਸ਼ੂ ਦੇ ਥੱਲੇ ਜਦੋਂ ਜੇਰ ਨਿਕਲਦੀ, ਬੱਚਾ ਨਿਕਲਦਾ, ਤੈਅ ਦਾ ਕਰਾ ਮਾਰ ਜਾਂਦਾ ਸੱਜਰ ਦੀ।
ਹਾਂਜੀ ਹਾਂਜੀ, ਠੀਕ ਹੈ ਜੀ। ਕੁਆਂਟਲ ਵਜਨ ਨਹੀਂ ਘਟ ਜਾਂਦਾ ਵਾ?
ਹਾਂਜੀ, ਘਟ ਜਾਂਦਾ, ਬਿਲਕੁਲ ਘਟ ਜਾਂਦਾ।
ਕੁਆਂਟਲ ਵਜਨ ਘਟ ਜਾਂਦਾ ਬਹੂ ਦਾ। ਤੇ ਕਿੰਨੇ ਦੀ ਬਾਈ ਇਹ?
ਇਹਦਾ ਭਾਈ 42,000 ਹੋਊਗਾ,
ਵਿੱਚੋਂ ਕੇ ਮਾਨ ਤਾਨ ਲਓ, ਜਮਾ ਜਾਇਜ਼ ਭਾ 42,000 ਰੁਪਈਆ।
ਮਾਨਤਨ ਹੋਊਗਾ।
ਦੋਸਤੋ, ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਖਰੀਦ ਸਕਦੇ ਹੋ। 42,000 ਤੁਹਾਨੂੰ ਮਿਲ ਜਾਣੀ ਆ ਇਹ, ਤੇ ਤੁਹਾਨੂੰ ਉੱਥੇ 42,000 ਦੀ ਇੱਕ ਸੱਜਾ ਸੂਈ ਚਲੋ ਆਪਾਂ ਕਿਸੇ ਨੇ ਦੇਣੀ ਤੁਹਾਨੂੰ ਇਹ। ਮਗਰ ਦੇ ਬੱਚਾ ਤੁਹਾਨੂੰ ਵਿਖਾ ਦਿੰਦੇ ਆ ਜੀ। ਕੱਲ ਦੀ ਸੂਈ ਥੱਲੇ 10 ਕਿਲੋ ਤੋਂ ਬਾਹਰ ਬਾਹਰ ਬੋਲਾ ਤਿਆਰ ਆ ਜੀ। ਦੋਸਤੋ, ਆਹ ਡੱਬਾ ਬੱਚਾ ਇਹਦੇ ਮਗਰ ਆ ਜੀ। ਆਹ ਬੱਚਾ ਔਰਲੀ ਦਾ ਲੱਗਦਾ ਮੈਨੂੰ, ਪਤਾ ਨਹੀਂ ਬੱਚਾ ਬੱਚੀ, ਬਾਈ ਨੂੰ ਪੁੱਛ ਲੈਂਦੇ ਆ। ਉਹ ਡੱਬਾ ਬੱਚਾ ਇਹਦਾ ਉਹ। 2 ਨੰਬਰ ਤੇ ਆ ਜਾ ਬਾਈ।
ਹਾਂਜੀ, ਦੂਜੇ ਸੂਏ ਜੀ, ਦੁੱਧ ਮੱਝ ਵਰਗਾ।
ਠੀਕ ਆ ਜੀ, ਠੀਕ ਆ। ਸੂਈ ਨੂੰ ਸਮਾਂ, ਦੁੱਧ ਤਿਆਰ ਥੱਲੇ।
ਇਹਨੂੰ ਚੌਥਾ ਦਿਨ ਆ ਜੀ ਅੱਜ। ਦੁੱਧ ਤਿਆਰ ਆ, 10 ਕਿਲੋ ਦੁੱਧ ਹੈ, ਹਲੇ ਚੌਥਾ ਦਿਨ, ਕੁਛ ਨਹੀਂ ਪਾਇਆ।
ਠੀਕ ਆ ਜੀ।
ਹਾਂਜੀ, ਦੋ ਡੰਗ ਚੋਲੇ, ਚਾਰ ਡੰਗ ਚੋਲੇ, ਮੈਂ ਬੈਠਾ ਹਾਂਜੀ
ਤੋਰ ਲਈ, ਤੋਰ ਲਈ। ਚਲੋ ਉਹਦਾ ਸੋਇਆ ਸੋਇਆ ਚੋਏ ਹੀ ਜਾਣਾ ਪਸ਼ੂ।
ਹਾਂਜੀ, ਜਿਹੜਾ ਸੋਇਆ ਸੋਇਆ ਪਸ਼ੂ ਦਾ ਚੋਇਆ ਜਾਣਾ।
ਹਾਂਜੀ, ਲਓ ਜੀ ਦੋਸਤੋ, ਬਾਈ ਕਹਿੰਦਾ 4 ਦਿਨ ਹੋ ਗਏ ਸੂਈ ਨੂੰ, ਸਮਾਂ ਹੋ ਗਿਆ ਹੈਗਾ।
ਹਾਂ, ਬੱਚਾ ਜੀ, ਬੱਚਾ ਬੱਚੇ ਤੇ ਮਿਲਦੀ ਆ।
ਮਗਰ ਬੱਚਾ ਕਿ ਵੱਛੀ? ਉਹ ਦੋਸਤੋ ਮਗਰ ਬੱਚਾ ਇਹਦੇ ਕਾਲੇ ਰੰਗ ਦਾ, ਬੱਚੇ ਤੇ ਮਿਲਦੇ ਤੇ ਕਰਾਓ ਸੰਗ ਤੋਂ ਚਿੱਟਾ ਮੱਝਾਂ ਵਰਗਾ।
ਹਾਂ,
ਫੈਂਟ ਫੁੱਟ ਸੋਹਣੀ ਆ ਜਾਊਗੀ ਇਹਦੀ। ਹੱਥ ਦੀ ਚੁਆਈ ਵਾਲੇ ਸੋਹਣੇ ਲੰਮੇ ਲੰਮੇ ਥਾਣ ਆ ਗਏ, ਮੋਟੇ ਮੋਟੇ ਫਿਟਿੰਗ ਵਾਲਾ ਹਵਾਨਾ। ਜਿਹੜਾ ਦੁੱਧ ਝੰਡੇ ਬਾਈ ਕਹਿੰਦਾ ਵੀ ਦੋ ਟਾਈਮ ਆਪਾਂ ਚੋਲਣਾ, ਉਹ 10 ਕਿਲੋ ਆ ਜੀ। ਸੋਹਣਾ ਹਵਾਨਾ ਵਾ, ਸੋਹਣੇ ਥਾਣ ਆ ਜੀ। ਮੇਨ ਗੱਲ ਵੀ ਕਰਾਓ ਸੰਗ ਹੈਗਾ, ਤਾਜੀ ਸੂਈ ਹੈਗੀ। ਉਹ ਥੋੜਾ ਡਰ ਗਈ, ਥੋੜਾ ਉਪਰਾ ਕਰਦੀ ਆ।
ਡਰਦੀ ਆ ਤੋਂ ਬਗੈਰ ਜੂੜ ਤੋਂ ਚੋਲਿਓ ਭਲਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਬਗੈਰ ਜੂੜ ਤੋਂ, ਜੂੜ ਲਾਉਣਾ ਲਾਓ, ਨਹੀਂ ਨਾ ਲਾਓ।
ਲਓ ਜੀ ਦੋਸਤੋ, ਬਾਈ ਦਾ ਜੂੜ ਲਾਉਣਾ ਲਾਓ, ਨਹੀਂ ਲਾਉਣਾ ਨਾ ਲਾਓ। ਸੋਹਣੇ ਥਾਣਾ ਤੁਹਾਨੂੰ ਮੈਂ ਨੇੜੇ ਤੋਂ ਵਿਖਾ ਦਿੰਦਾ ਜੀ। ਆ ਦੇਖੋ ਤੁਸੀਂ, ਹੱਥ ਦੇ ਚ ਮੋਟੇ ਲੰਮੇ ਲੰਮੇ ਥਾਣਾ, ਮੋਟੇ ਮੋਟੇ। ਤੇ ਜਿਹੜਾ ਬੋਲਾ 10 ਕਿਲੋ ਥੱਲੇ ਤਿਆਰ ਆ, ਉਹਦੀ ਦੋ ਟਾਈਮ ਬਾਈ ਦੇ ਘਰੋਂ ਚੋ ਲੈਣਾ ਵਾ। ਕਿੰਨੇ ਦੀ ਬਾਈ?
40,000 ਦੀ ਹਾਂ ਨਾ ਆਪਣੀ ਇਹ।
ਠੀਕ ਆ ਜੀ।
ਹਾਂਜੀ, ਸੱਜਰ ਬਿਲਕੁਲ।
ਲੈ ਜਾਓ, ਜਮਾ ਜਾਇਜ਼, ਜਮਾ ਜਾਇਜ਼ ਪਾ 40,000 ਰੁਪਈਆ। ਦੁੱਧ ਪੈ ਦੋਗੇ ਵੀ 13 14 ਕਿਲੋ। ਸੇਵਾ ਸੰਭਾਲ ਤੇ ਬਾਕੀ ਮੈਂ ਹਰੇਕ ਕੁੜੀ ਕਹਿੰਦਾ ਸੇਵਾ ਦੁੱਧ ਦਾ ਸੇਵਾ ਦਾ, ਜਿੰਨੀ ਤੁਸੀਂ ਸੇਵਾ ਕਰ ਲਓਗੇ ਦੁੱਧ ਦੇ ਜੂਗੀ।
ਬਾਈ ਜੀ, ਗੱਲ ਫਿਰ ਉਹੀ ਆ ਗਈ ਨਾ, ਤੁਹਾਡੀ ਗੱਲ ਸੁਣਾਉਂਦੇ ਆ।
ਹਾਂਜੀ,
ਭਲਾ 4 ਲੱਖ ਵਾਲੀ ਬੈਠ ਲਿਆ।
ਠੀਕ ਹੈ ਜੀ।
ਪਸ਼ੂ ਦਾ ਪਸ਼ੂ ਆ, ਪਸ਼ੂ ਥਣਾਂ ਦਾ ਸਾਫ, ਦੁੱਧ ਦਾ ਕਰਮਾਂ ਦਾ ਪਸ਼ੂ ਦਾ ਦੁੱਧ ਸਹੀ ਹੋਵੇ, ਲੱਤ ਛੱਡਣਾ ਕਰਦਾ ਹੋਵੇ, ਸੱਜਰ ਸੂਇਆ, ਸੱਜਰ ਸੂਇਆ ਦੁੱਧ ਕਿਉਂ ਨਾ ਵਧੂਗਾ, ਲਿਖ ਕੇ ਦੂੰ ਉਸ ਟਾਈਮ ਤੇ।
ਹਾਂਜੀ, ਸਹੀ ਗੱਲ ਆ ਜੀ, ਸਹੀ ਗੱਲ ਆ ਜੀ। ਠੀਕ ਹੈ ਜੀ,
ਆਪਾਂ ਦੂਜੇ ਦਾ ਕਹਿ ਦਈਏ ਨਾ ਵੀ ਜਿਹੜਾ ਸੂਈ ਨੂੰ 6 ਮਹੀਨੇ ਹੋ ਗਏ, ਇਹ ਬਿਲਕੁਲ ਸੱਜਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਲਓ ਜੀ ਦੋਸਤੋ, ਬਾਈ ਦੀ ਗੱਲ ਵੀ ਸਹੀ ਆ ਗਈ। ਦੁੱਧ ਸੱਜਰ ਦੁੱਧ ਵਾਧਾ ਹੀ ਵਾਧਾ, ਤੁਹਾਨੂੰ ਪਤਾ ਹੀ ਹੈਗਾ। ਬਾਕੀ ਤੁਸੀਂ ਆਪਦੀ ਸੇਵਾ ਸੰਭਾਲ ਗੌਰ ਵੇਖਣੀ ਵੀ ਤੁਸੀਂ ਕਿੰਨੀ ਗੌਰ ਕਰ ਸਕਦੇ ਆਪਾਂ ਪਸ਼ੂ ਦੀ, ਆਪਾਂ ਤੁਸੀਂ ਵੇਖ ਕੇ ਲੈ ਲਓ ਆਪਦੀ। ਬਾਕੀ ਤੁਸੀਂ ਦੋ ਟਾਈਮ ਦੱਸਿਆ ਤਾਂ ਤੁਸੀਂ ਬਾਈ ਦੇ ਘਰੇ ਤੁਸੀਂ ਚੋ ਲੈਣਾ ਆਪਦਾ, ਉਹ 'ਚ ਤਾਂ ਕੋਈ ਹਰਜ ਸੂਏ ਸਵਾਏ ਨਾ ਗਏ, ਕਿਹੜਾ ਗੱਭਣਾ ਕੋਈ ਵੀ ਬਈ ਇਹ ਦੇਊਗੀ। ਇਹ ਥੱਲੇ ਤਿਆਰ ਆ ਤੇ ਚੋ ਲੈਣਾ ਥੱਲੇ ਇਹਦੇ ਆ। ਇਹ ਕਿਹੜਾ ਵੀ ਕਹਿੰਦਾ ਨਾ ਬਾਈ ਦੇਊਗੀ ਆ, ਇਹ ਥੱਲੇ ਤਿਆਰ ਦੋ ਟਾਈਮ ਚੋ ਕੇ ਲੈ ਜਾਣਾ ਵਾ। ਮੁੱਲ 42,000 ਰੁਪਈਆ ਇਹਦਾ ਵੀ ਕਿ 40?
ਨਹੀਂ, ਇਹਦਾ 40
ਇਹਦਾ 40,000 ਰੁਪਈਆ ਦੋਸਤੋ, ਉਹਦਾ 42,000 ਰੁਪਈਆ ਵਾ, ਇਹਦਾ 40,000 ਤੇ ਬਾਈ ਕਹਿੰਦਾ ਹਾਂ ਨਾ ਹੀ। ਚਲੋ ਕੋਈ ਚਮਾਨ ਦਾ ਥੋੜਾ ਥੋੜਾ ਜ਼ਰੂਰ ਹੋ ਜਾਊਗਾ। ਆ ਤੁਸੀਂ ਦੇਖ ਸਕਦੇ ਹੋ ਜੀ, ਤਾਜੀ ਸੂਈ ਆ ਗਈ। ਆ ਬੱਚਾ ਵਾ ਇਸ ਦਾ ਵਾ ਜੀ, ਦੋ ਡੱਬਾ ਬੱਚਾ ਇੱਕ ਨੰਬਰ ਵਾਲੀ ਦਾ ਵਾ, ਕਾਲਾ ਬੱਚਾ ਦੋ ਨੰਬਰ ਵਾਲੀ ਦਾ ਜੀ।
ਨਾਲ ਕੋਈ ਨਾਲ ਆ ਜਾਓ।
ਠੀਕ ਹੈ ਜੀ। ਇਹਦੇ ਬਾਅਦ ਦੱਸਦੀ ਬਾਈ।
ਇਹਦਾ ਜੀ ਥਣ ਮਲਿਆ ਗਿਆ, ਅੱਧਾ ਥਣ ਹੈ, 3.5 ਥਣ, ਦੁੱਧ ਐ ਮੋਟੀ ਧਾਰ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹਦਾ 26,000 ਰੁਪਇਆ ਲੈਣਾ, ਇੱਕ ਘੱਟ ਨਹੀਂ ਰੁਪਇਆ ਵੀ 11 ਲੀਟਰ ਦੁੱਧ ਹੈ।
ਠੀਕ ਹੈ। ਦੋ ਟਾਈਮ ਚੋਲ।
ਹੈ 12 ਕਿਲੋ, 11 ਲੀਟਰ ਡੱਬੇ ਮਾਰ ਕੇ ਦੇਊਂਗਾ।
ਠੀਕ ਹੈ ਜੀ,
ਹਾਂਜੀ, ਤੇ ਮਹੀਨਾ ਦਾ ਟੀਕਾ ਧਰਾਈ ਦੂੰ,
ਠੀਕ ਹੈ। ਲਓ ਵੀ ਜਰਸੀ ਦੋਸਤੋ ਤੋਕੜ ਆ ਗਈ ਇਹ, ਥਣ ਅੱਧਾ ਬਾਈ ਕਹਿੰਦਾ ਇੱਕ ਇਹਦਾ। ਠੀਕ ਆ। ਦੁੱਧ ਥੱਲੇ 11 ਕਿਲੋ ਜਿਹੜਾ ਤੁਸੀਂ ਦੋ ਟਾਈਮ ਕੰਡੇ ਵਾਲਾ ਚੋ ਲੈਣਾ ਥੱਲੇ ਉਹਦੇ। ਮੁੱਲ 26,000 ਚੋਂ ਬਾਈ ਕਹਿੰਦਾ ਵੀ ਰੁਪਈਆ ਤੁਹਾਨੂੰ ਮੈਂ 100 ਛੱਡ ਦੂੰਗਾ ਛੋੜ ਵਾਲਾ। ਸੋਹਣਾ ਥਣ ਹਵਾਨਾ ਵੇਖ ਸਕਦੇ, ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ।
ਮਹੀਨਾ ਵਾ ਟੀਕਾ ਲੱਗੇ ਨੂੰ।
ਸੋਹਣੀ ਵੈੜ ਆ ਗਈ। ਇੱਕ ਥਣ ਅੱਧਾ ਮਗਰ ਲਾ ਕੇ ਕਮੇੜੇ ਮਗਰ ਲਾ ਮੂਰਲਾ ਮੂਰਲਾ ਕਮੇੜਾ ਥਣ ਅੱਧਾ ਵਾ।
ਕਪੈਣੀ ਵਾਲਾ ਮੂਰਲਾ ਕਪੈਣੀ ਵਾਲਾ, ਹਾਂ
ਬਾਕੀ ਤੁਸੀਂ ਇਹਦੀ ਸੇਵਾ ਸੰਭਾਲ ਗੌਰ ਵੇਖਣੀ ਹੈ।
ਮਾੜਾ ਮਲਿਆ ਗਿਆ ਉਹ ਅੱਧਾ ਥਣ, ਮਤਲਬ ਕਿ ਦੁੱਧ ਘਟ ਗਿਆ ਤੇ ਪੂਰਾ ਵਧੀਆ ਦੁੱਧ ਆ, 11 ਲੀਟਰ ਦੁੱਧ ਆ।
ਚਲੋ ਆਪਾਂ ਤਾਂ ਕਰਕੇ ਦੇ ਦਿੰਨੀ ਆ।
ਮੇਰੀ ਵੀਡੀਓ ਸੁਣ ਲਓ, ਵੀਡੀਓ ਕੋਲੇ ਰੱਖਿਓ, ਦੁੱਧ ਡੱਬੇ ਮਾਰ ਕੇ ਆਪਣੇ ਘਰੇ ਲੈ ਕੇ ਜਾਇਓ।
ਠੀਕ ਹੈ ਜੀ, ਠੀਕ ਹੈ ਜੀ। ਆਹ ਤਾਂ ਹੋਈ ਨਾ ਗੱਲ,
ਨਹੀਂ ਮੈਂ ਕੰਮ ਛੱਡ ਦੂੰਗਾ ਜੇ 11 ਤੋਂ ਘੱਟ ਨਾ, ਮੈਂ ਸਿਰ ਵੀ ਵਢਾਊਂ ਤੇ ਕੰਮ ਵੀ ਛੱਡੂੰਗਾ।
ਨਹੀਂ ਆਹ ਤਾਂ ਹੋਈ ਨਾ ਗੱਲ। ਲਓ
ਡੱਬੇ ਮੇਰੇ ਘਰੇ। ਅੱਛਾ, ਪਸ਼ੂ ਭੇਜਿਆ ਮੁਕਤਸਰ, ਪਸ਼ੂ ਭੇਜਤਾ ਮੰਨ ਲਓ ਬਟਾਲੇ, ਪਸ਼ੂ ਭੇਜਤਾ ਮਾਨਸੇ, ਜਾਂਦਾ ਪਸ਼ੂ ਅੱਧਾ ਕਿਲੋ ਕਿਲੋ ਅੱਧਾ ਕਿਲੋ ਠੰਡ ਦੇ ਵਿੱਚ ਫਰਕ ਪਾ ਜੇ, ਉਹਦੀ ਜ਼ਿੰਮੇਵਾਰੀ ਨਹੀਂ ਮੇਰੀ, ਮੇਰੀ ਘਰ ਦੀ ਜ਼ਿੰਮੇਵਾਰੀ ਹੈ।
ਹਾਂਜੀ ਹਾਂਜੀ, ਦੋ ਤਿੰਨ ਤਾਂ ਬਾਈ ਤਿੰਨ ਤਿੰਨ ਕਿਲੋ ਵੜਦੀਆਂ।
11 ਡੱਬੇ ਜੇ ਨਾ ਹੋਵੇ ਤਾਂ ਮੈਂ ਕੰਮ ਛੱਡ ਦੂੰਗਾ।
ਲਓ ਜੀ ਦੋਸਤੋ, ਇੰਨੀ ਗਾਰੰਟੀ ਕੋਈ ਨਹੀਂ ਤਾਂ ਬਾਈ 11 ਤੋਂ ਕੰਡੇ ਵਾਲੇ ਦੋ ਟਾਈਮ ਬਾਈ ਦੇ ਘਰੇ ਚੋਲਣਾ। ਬਾਈ ਕਹਿੰਦਾ ਕੰਮ ਛੱਡ ਦਿਆਂਗੇ।
ਹਾਂ
ਚਲੋ ਕੰਮ ਦਾ ਕਿਹਨੇ ਕਾਹਨੂੰ ਛੱਡਣਾ ਵਾ ਇਹ ਕੰਮ ਆਪਾਂ, ਚਲੋ ਰੋਜੀ ਰੋਟੀ ਆ ਗਈ, ਜਿਹਦੇ ਪਸੰਦ ਆ ਦੋ ਟਾਈਮ ਤੇ ਚੋ ਕੇ ਲਿਆ ਜਿਓ।
ਨਹੀਂ, ਸੱਚੀ ਗੱਲ ਤੇ।
ਅੱਜ ਦੀ ਵੀਡੀਓ 'ਚ ਬਾਈ ਕੋਲ ਤਿੰਨ ਨਾਲ ਜਾਣਕਾਰੀ ਤੁਹਾਨੂੰ ਲੈਤੀ ਹੈਗੀ। ਜਿਹੜਾ ਵੀ ਨਾ ਤੁਹਾਡੇ ਪਸੰਦ ਦੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।